ਉੱਥੇ ਜਦੋਂ ਉਹ ਲੈ ਕੇ ਆਇਆ ਅੱਗੇ ਵਕੀਲ ਉਹਦੇ ਤੇ।
ਆਇਆ ਨੇਕੀ ਫਾਉਂਡੇਸ਼ਨ ਤੇ ਐਚ ਡੀ ਐਫ ਸੀ bank ਦੇ ਸਹਿਯੋਗ ਨਾਲ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹ ਕਹਿਣਾ ਚਾਹੂੰਗੀ ਕਿ ਨੇਕੀ ਫਾਉਂਡੇਸ਼ਨ ਦੇ ਸਹਿਯੋਗ ਨਾਲ ਅੱਜ ਮੇਰੇ ਹੀ ਇੰਸਟੀਚਿਊਟ ਦੇ ਵਿੱਚ, ਐਲ ਐਸ ਏ ਇੰਸਟੀਚਿਊਟ 'ਚ ਨੇ ਖੂਨਦਾਨ ਕੈਂਪ ਲੱਗਿਆ, ਤਾਂ ਮੈਂ ਸਭ ਯੰਗਸਟਰਸ ਨੂੰ ਵੀ ਅਪੀਲ ਕਰਨਾ ਚਾਹੂੰਗੀ ਕਿ ਵੱਧ ਤੋਂ ਵੱਧ ਡਰੱਗਸ ਐਡਿਕਟਡ ਨਾਲ ਨਸ਼ੇ ਛੱਡ ਕੇ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਜੋ ਆਪਣੇ ਹਰੇਕ ਚੀਜ਼ ਕਿਸੇ ਹੋਰ ਲੋੜਵੰਦ ਦੀ ਲੋੜ ਵਿੱਚ ਕੰਮ ਆ ਸਕੇ। Thank you sir.
ਅੱਜ ਨੇਕੀ ਫਾਉਂਡੇਸ਼ਨ ਬੁਢਲਾਡਾ ਵੱਲੋਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਸਾਨੂੰ ਇਸ ਦੇ ਵਿੱਚ ਅ, ਨਹਿਰੂ ਯੁਵਾ ਕੇਂਦਰ ਮਾਨਸਾ, ਐਚ ਡੀ ਐਫ ਸੀ bank Budhlada ਦਾ ਬਹੁਤ ਸਹਿਯੋਗ ਰਿਹਾ। ਅਸੀਂ ਇਹ ਜਿਹੜਾ ਕੈਂਪ ਆ ਐਲ ਐਸ ਏ ਇੰਸਟੀਚਿਊਟ ਬੁਢਲਾਡਾ ਦੇ ਵਿੱਚ ਲਗਾਇਆ ਗਿਆ। ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਮਿਲਿਆ ਤੇ ਡੋਨਰ ਨੇ ਜਿਹੜੇ ਉਹ ਬਹੁਤ ਉਤਸ਼ਾਹ ਦੇ ਨਾਲ ਕੈਂਪ ਦੇ ਵਿੱਚ ਆ ਰਹੇ ਨੇਗੇ ਤੇ ਸਾਨੂੰ ਉਮੀਦ ਹੈ ਕਿ ਸੱਤਰ ਅੱਸੀ ਡੋਨਰ ਨੇ ਜਿਹੜੇ ਉਹ ਇਸ ਕੈਂਪ ਦੇ ਵਿੱਚ ਭਾਗ ਲੈਣਗੇ ਤੇ ਕੈਂਪ ਕੰਟੀਨਿਊ ਚੱਲ ਰਿਹਾ ਹੈਗਾ। ਤੇ ਅੱਜ ਇਹ ਜਿਹੜਾ ਕੈਂਪ ਆ, ਇਹ ਰਾਸ਼ਟਰੀ ਯੁਵਾ ਦਿਵਸ ਦੇ ਉੱਤੇ ਲਗਾਇਆ ਗਿਆ ਹੈ ਤੇ ਅਸੀਂ ਨੌਜਵਾਨਾਂ ਨੂੰ ਵੀ ਇਹੀ ਸੰਦੇਸ਼ ਦਿੰਦੇ ਹਾਂ ਕਿ ਆਓ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਕਿਸੇ ਦੀ ਜਾਨ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ।